22 ਜੁਲਾਈ 2024, ਦਿਨ ਸੋਮਵਾਰ, ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਦੋਸਤੋ ਆ ਰਿਹਾ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਨੇਮ ਫੇਮ ਪਾਉਣਾ ਚਾਹੁੰਦੇ ਹੋ, ਸ਼ੋਹਰਤ ਪਾਉਣਾ ਚਾਹੁੰਦੇ ਹੋ, ਧਨ ਦੌਲਤ ਪਾਉਣਾ ਚਾਹੁੰਦੇ ਹੋ ਤੇ ਲੋਕਾਂ ਦੇ ਵਿੱਚ ਤੁਹਾਡਾ ਨਾਮ ਹੋਵੇ, ਤੁਹਾਡਾ, ਤੁਹਾਡੇ ਪਰਿਵਾਰ ਔਰ ਪਬਲਿਕ ਦੇ ਵਿੱਚ ਸੋਸ਼ਲ ਨੈਟਵਰਕਿੰਗ ਵਧਾਉਣਾ ਚਾਹੁੰਦੇ ਹੋ, ਸੋਸ਼ਲਾਈਜ਼ ਹੋਣਾ ਚਾਹੁੰਦੇ ਹੋ ਬਹੁਤ ਜ਼ਿਆਦਾ, ਹਰ ਬੰਦਾ ਤੁਹਾਨੂੰ ਮਿਲੇ ਆ ਕੇ ਤੇ ਤੁਸੀਂ ਹਰ ਬੰਦੇ ਨਾਲ ਜਾ ਕੇ ਜੁੜੋ ਤੇ ਤੁਹਾਡੇ ਨਾਲ ਪਬਲਿਕ ਵੀ ਜੁੜੇ, ਤਾਂ ਉਹਦੇ ਲਈ ਬੜਾ ਵਧੀਆ ਇੱਕ ਅਚੂਕ ਉਪਾਅ ਲੈ ਕੇ ਆਏ ਆ। ਪਰ ਦੋਸਤੋ, ਸ਼ਰਤ ਮੇਰੀ ਇਹ ਆ ਵੀ ਇਹ ਜਿੰਨੇ ਸਾਵਣ ਮਹੀਨੇ ਦੇ ਸੋਮਵਾਰ ਨੇ, ਹਰ ਸੋਮਵਾਰ ਤੁਹਾਨੂੰ ਕਰਨਾ ਪਏਗਾ। ਸਵੇਰੇ 8:15 ਤੋਂ ਪਹਿਲਾਂ ਉਪਾਅ ਕਰਨਾ। ਇੱਕ ਟ੍ਰਾਇੰਗਲ ਝੰਡਾ ਲੈਣਾ ਲਾਲ ਰੰਗ ਦਾ ਦੋਸਤੋ, ਉਹਨੂੰ ਸ਼ਿਵ ਭੋਲੇ ਸ਼ੰਕਰ ਦੇ ਮੰਦਿਰ 'ਚ ਚੜਾ ਕੇ।